ਦਿਵਯਾਂਗਾਂ ਨੇ ਇੱਕ ਰੋਸ ਪ੍ਰਦਰਸ਼ਨ ਕੀਤਾ। ਵੇਖਦੇ ਹਾਂ ਕੀ ਹੈ ਪੂਰਾ ਮਾਮਲਾ। ਅੱਜ ਬਠਿੰਡਾ 'ਚ ਦਿਵਯਾਂਗ ਐਸੋਸੀਏਸ਼ਨ ਤੇ ਫਿਜ਼ੀਕਲ ਹੈਂਡੀਕੈਪਡ ਵੱਲੋਂ ਸਾਂਝੇ ਤੌਰ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਸ਼ਹਿਰ 'ਚ ਰੋਸ ਪ੍ਰਦਰਸ਼ਨ ਕਰਦਿਆਂ ਬਠਿੰਡਾ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਸੌਂਪਿਆ ਗਿਆ। ਇਸ ਮੌਕੇ ਜਦੋਂ ਇਹਨਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਸਾਬਕਾ ਕ੍ਰਿਕਟ ਖਿਡਾਰੀਆਂ ਵੱਲੋਂ ਅੰਗਹੀਣਾਂ ਦੀ ਨਕਲ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇਸ ਦੇ ਨਾਲ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਤੇ ਉਹਨਾਂ ਦੇ ਵਿੱਚ ਭਾਰੀ ਰੋਸ ਹੈ। ਉਹਨਾਂ ਕਿਹਾ ਕਿ ਕ੍ਰਿਕਟ ਖਿਡਾਰੀਆਂ ਨੇ ਅਜਿਹਾ ਕਰਕੇ ਉਹਨਾਂ ਨੂੰ ਜਲੀਲ ਕੀਤਾ ਹੈ ਤੇ ਜਿਸ ਦੇ ਰੋਸ 'ਚ ਅੱਜ ਉਹਨਾਂ ਵੱਲੋਂ ਸ਼ਹਿਰ ਦੇ ਵਿੱਚ ਰੋਸ ਮਾਰਚ ਕੱਢਣ ਉਪਰੰਤ ਸਹਾਇਕ ਡਿਪਟੀ ਕਮਿਸ਼ਨਰ ਨੂੰ ਬਠਿੰਡਾ ਡਿਪਟੀ ਕਮਿਸ਼ਨਰ ਦੇ ਨਾਮ ਤੇ ਇੱਕ ਮੰਗ ਪੱਤਰ ਸੌਂਪਿਆ ਗਿਆ ਹੈ। ਇਸ ਮੌਕੇ ਉਹਨਾਂ ਮੰਗ ਕਰਦਿਆਂ ਕਿਹਾ ਕਿ ਅਜਿਹਾ ਕਰਨ ਵਾਲੇ ਕ੍ਰਿਕਟ ਖਿਡਾਰੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਜੋ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਇਹਨਾਂ ਦੀ ਦਾ ਲੈਜੈਂਡ ਜਿਹੜੀ ਸਾਬਕਾ ਕ੍ਰਿਕਟਰ ਨੇ ਜਿਹੜੀ ਹੈਗਾ ਕੰਪੀਟੀਸ਼ਨ ਹੋਇਆ ਸੀਗਾ, ਮੈਚ ਹੋਇਆ ਸੀਗਾ ਇੰਟਰਨੈਸ਼ਨਲ, ਜਿੱਤਣ ਤੋਂ ਬਾਅਦ ਜਸ਼ਨ ਮਨਾਇਆ ਗਿਆ ਔਰ ਉਸ ਜਸ਼ਨ ਦੇ ਵਿੱਚ ਦਿਵਿਆਂਗਾਂ ਦੀ ਨਕਲ ਉਤਾਰ ਕੇ ਉਵੇਂ ਜਿਵੇਂ ਕੋਈ ਲੰਗੜਾ ਕੇ ਚੱਲਦੇ ਆ, ਉਹਨਾਂ ਵਾਂਗੂ ਜਿਹੜਾ ਹੈਗਾ ਲੰਗੜਾ ਕੇ ਉਹਨਾਂ ਦੀ ਐਕਟਿੰਗ ਕਰਕੇ ਨੱਚ ਕੁੱਦ ਕੇ ਜਿਹੜਾ ਉਹ ਜਸ਼ਨ ਮਨਾਇਆ ਗਿਆ ਤੇ ਵਿੰਗਾ ਟੇਢਾ ਹੋ ਕੇ ਨੱਚ ਰਿਹਾ ਇਹਨਾਂ ਖਿਡਾਰੀਆਂ ਤੋਂ ਕੋਈ ਕਿਵੇਂ ਤੁਰ ਰਿਹਾ, ਉਹਨਾਂ ਦੀ ਨਕਲ ਉਤਾਰ ਕੇ ਉਹਨਾਂ ਨੂੰ ਜਿਹੜਾ ਜਲੀਲ ਕੀਤਾ ਗਿਆ, ਜਿਹੜਾ ਪੂਰੇ ਹਿੰਦੁਸਤਾਨ ਦੇ ਵਿੱਚ ਉਹਨਾਂ ਦਾ ਮਜ਼ਾਕ ਉਡਾਇਆ ਗਿਆ ਔਰ ਇਹ ਬਰਦਾਸ਼ਤ ਨਹੀਂ ਹੋਏਗਾ। ਪੂਰੇ ਅੰਗਹੀਣ ਵਰਗ ਦੇ ਵਿੱਚ ਜਿਹੜਾ ਹੈਗਾ ਉਹ ਭਾਰੀ ਰੋਸ ਹੈ ਔਰ ਦੋਨੇ ਜਥੇਬੰਦੀਆਂ ਫਿਜ਼ੀਕਲ ਹੈਂਡੀਕੈਪ ਔਰ ਰਾਸ਼ਟਰੀ ਦਿਵਯਾਂਗ ਐਸੋਸੀਏਸ਼ਨ ਅੱਜ ਇਕੱਠੀਆਂ ਹੋਈਆਂ ਔਰ ਇਸ ਮੰਗ ਦੇ ਉੱਤੇ ਇਕੱਠੀਆਂ ਹੋਈਆਂ। ਡੀ ਸਾਹਿਬ ਨੂੰ ਜਿਹੜਾ ਹੈਗਾ ਰੋਸ ਮਾਰਚ ਕੱਢ ਕੇ ਡੀ ਸਾਹਿਬ ਨੂੰ ਸ਼ਿਕਾਇਤ ਪੱਤਰ ਦੇਣਾ ਅੱਜ, ਤਾਂ ਕਿ ਇਹਨਾਂ ਜਿਹੜਾ ਹੈਗਾ ਦੋਸ਼ੀਆਂ ਤੇ ਜਿਹੜੇ ਕ੍ਰਿਕਟ ਖਿਡਾਰੀ ਨੇ ਉਹਨਾਂ ਤੇ ਕਾਰਵਾਈ ਹੋ ਸਕੇ।
ਦੂਜੇ ਪਾਸੇ ਸਹਾਇਕ ਡਿਪਟੀ ਕਮਿਸ਼ਨਰ ਨੇ ਕਿਹਾ ਕਿ ਇਹ ਮਾਮਲਾ ਹੁਣ ਹੀ ਉਹਨਾਂ ਦੇ ਧਿਆਨ ਵਿੱਚ ਆਇਆ ਹੈ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਮੰਗ ਪੱਤਰ ਡਿਪਟੀ ਕਮਿਸ਼ਨਰ ਨੂੰ ਸੌਂਪ ਦਿੱਤਾ ਜਾਵੇਗਾ ਤੇ ਜਿਸ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਵੇਗੀ।
ਮਾਮਲਾ ਤਾਂ ਸਾਡੇ ਜਿਹੜੇ ਮਤਲਬ ਯੂਨੀਅਨ ਵੱਲੋਂ ਹੈਗੀ ਹੈ ਦਿਵਿਆਂਗ, ਉਹਨਾਂ ਨੇ ਮੇਰੇ ਧਿਆਨ 'ਚ ਲਿਆਂਦਾ ਹੈਗਾ ਕਿ ਸਾਡੇ ਸਾਬਕਾ ਖਿ- ਖਿਡਾਰੀ ਹਰਭਜਨ ਸਿੰਘ ਵੱਲੋਂ ਕੋਈ ਇਹਨਾਂ ਦੀ ਨਕਲ ਉਤਾਰੀ ਗਈ ਹੈ, ਜਿਹੜੀ ਦੋ ਹਜ਼ਾਰ ਸੋਲਾਂ ਦੇ ਐਕਟ ਦੀ ਉਲੰਘਣਾ ਅਹ, ਵਕਿਆ ਹੈਗੀ ਹੈ, ਤੇ ਇਹਨਾਂ ਨੇ ਬੇਨਤੀ ਕੀਤੀ ਹੈ ਕਿ ਸਰਕਾਰ ਤੱਕ ਸਾਡੀ ਮੰਗ ਪਹੁੰਚਾ ਕੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਮੰਗ ਪੱਤਰ ਦਾ ਮੈਂ ਡੀ ਸਾਹਿਬ ਨੂੰ ਦੇ ਦਾਂਗਾ ਤੇ ਉਸ ਤੋਂ ਅੱਗੇ ਫਾਰਵਰਡ ਕਰਨਗੇ ਕਾਰਵਾਈ।
ਸੁਖਮੰਦਰ ਸਿੰਘ ਦੇ ਨਾਲ bureau report, Fastway News, Bathinda ਖਬਰ।